ਹਾਂ ਮਿੱਤਰੋ, ਸਵਾਗਤ ਹੈ ਤੁਹਾਡਾ ਨਵੇਂ ਬਲੌਗ ਦੇ ਵਿੱਚ। ਤੇ ਅੱਜ ਆਪਾਂ ਘਰੇ ਆ ਤੇ ਦੁਬਾਰਾ ਚੱਲੇ। ਹੁਣ ਆਪਾਂ ਚੱਲਦੇ ਆਂ ਖੇਤ। ਖੇਤ ਚੱਲ ਕੇ ਤੁਹਾਨੂੰ ਦਿਖਾਉਣੇ ਵੀ ਕੀ ਬਣਦਾ ਕੀ ਨਹੀਂ। ਤੇ ਚੱਲਦੇ ਆਂ। ਅੱਜ ਥੋੜਾ ਕੰਮ ਵੀ ਹੈ ਕਰਨ ਵਾਲਾ ਖੇਤ, ਕਿਆਰੀ ਕਿਊਰੀ ਗੁੱਡਣੀ ਆ, ਫਿਰ ਜਗ੍ਹਾ ਕੱਢਣੇ, ਲਸਣ ਲੁਸਣ ਲਾਉਣਾ ਗਾ। ਤੇ ਦੇਖਦੇ ਵੀ ਅੱਜ ਲਸਣ ਲਾਈਏ ਜਾਂ ਨਾ ਲਾਈਏ। ਬਾਕੀ ਚੱਲਦੇ ਹਾਂ ਹੁਣ ਆਪਾਂ ਖੇਤ, ਉੱਥੇ ਚੱਲ ਕੇ ਦੇਖਦੇ ਹਾਂ। ਤੇ ਹੁਣ ਦੇਖਦੇ ਹਾਂ, ਅੱਜ ਇਕੱਲੇ ਹੀ ਆ, ਆਮਣਾ ਵੀ ਕੰਮ ਤੇ ਵਗ ਗਿਆ। ਤੇ ਕਿਆਰੀ ਕਹਿੰਦਾ ਵੀ ਕੱਖ ਕੱਢਣ ਵਾਲੇ ਪਏ ਨੇ, ਕਿਹੜੇ ਨੇ? ਆ ਵੀ ਦੇਖੋ, ਆਹ ਕੱਖ ਕੱਢਣੇ ਨੇ ਇਹ ਯਾਰ, ਸੁੱਕ ਗਈ ਨੇ। ਖੇਤ ਆ ਗਈ ਮੋਟਰ, ਲਾਈਟ ਵੀ ਨਹੀਂ ਆਈ ਹੁਣ। ਲਾਈਟ ਵੀ ਛੱਡਾਂਗੇ, ਦੇਖਦੇ ਹਾਂ। ਕੀ ਪਾਣੀ ਬਹੁਤ ਛੱਡਣਾ ਕਿ ਨਹੀਂ ਛੱਡਣਾ। ਤੇ ਬਾਕੀ ਹੁਣ ਚੱਲਦੇ ਹਾਂ, ਬਾਅਦ ਚ ਬੈਠ ਕੇ ਦੇਖਦੇ ਹਾਂ, ਜੇ ਕੰਮ ਕਰਾਂਗੇ ਫਿਰ ਦਿਖਾਵਾਂਗੇ। ਹੁਣ ਚੱਲਦੇ ਆਂ ਘਰੇ, ਕੰਮ ਤਾਂ ਕੋਈ ਹੈ ਨਹੀਂ, ਧੁੱਪ ਹੀ ਬਹੁਤ ਨਿਕਲ ਰਹੀ ਹੈ, ਘੰਟਾ ਹੋ ਗਿਆ ਪਏ ਨੂੰ। ਤੇ ਆਥਣੇ ਆਵਾਂਗੇ। ਹੁਣ ਵੀ ਕੰਮ ਕਰਾਂਗੇ। ਟਾਈਮ ਹੈ ਖੇਤ ਤੇ ਚੱਲਦੇ ਆਂ ਘਰੇ। ਉਹ ਤੋਂ ਬਾਅਦ ਚੱਲਾਂਗੇ ਅੱਡੇ ਤੇ, ਅੱਡੇ ਤੇ ਜਾ ਕੇ ਬਣਾਵਾਂਗੇ ਸਟੂਡੀਓ ਚ ਵਲੌਗ, ਉੱਥੇ ਜਾ ਕੇ ਬਣਾਵਾਂਗੇ ਰੋਟੀ। ਲੈ ਵੀ ਕਹਿੰਦੇ ਸਾਡੀ ਕੁੜੀ ਨੇ ਮੰਗਾਇਆ ਸੀ ਪਾਰਸਲ। ਦਿਖਾਉਣੇ ਆ, ਮੇਰੇ ਵਾਸਤੇ ਮੰਗਾਇਆ ਸੀ ਹੈਂ? ਮੇਰੇ ਵਾਸਤੇ ਗਿਫਟ ਮੰਗਾਇਆ, ਦਿਖਾ ਤਾਂ ਦੇ ਕੀ ਆ। ਆਏ ਦਿਖਾ ਤਾਂ ਦੇ ਕੀ ਲਿਖਿਆ ਹੋਇਆ ਤੇ। ਇੱਕ ਦੀ ਆ। ਪਤਾ ਨਹੀਂ ਕੀ ਹੈ।
ਚਾਕੂ ਕਿੱਥੇ ਲੱਗਿਆ?
ਚਾਕੂ ਅੱਡੇ ਨੂੰ ਲੈ। ਮੇਰੇ ਜਨਮ ਦਿਨ ਤੇ ਮੰਗਾਇਆ ਸੀ, ਪਰ ਆਇਆ 2-4 ਦਿਨਾਂ ਬਾਅਦ ਆ। ਦੂਜੀ ਕਰਦ ਪਈ ਨਹੀਂ ਦੀ ਓਏ।
ਨਾ ਲੱਗੀ।
ਲੈ, ਸਿੱਧਾ ਕਿ ਪੁੱਠਾ? ਪੁੱਠਾ। ਥੱਲੇ ਨਾ ਡੇਗ ਦੀਂ ਇੱਧਰ। ਇਹਦਾ ਬੰਦ ਆ ਸਾਰੇ ਪਾਸੋਂ। ਲੈ, ਐ ਕਿਵੇਂ ਖੋਲਣੀ? ਐ ਖੋਲਣਾ ਟੁੱਟ ਜੂ ਐ ਤਾਂ। ਇਹਨੂੰ ਐ ਖਿੱਚ ਉੱਤੇ ਨੂੰ। ਨੀਚੋਂ ਫੜ, ਮੈਂ ਉੱਤੇ ਖਿੱਚਾਂ। ਫੜ। ਲੈ ਵੀ, ਇਹਦੇ ਕੱਪ ਮੰਗਾਇਆ ਮੇਰੇ ਵਾਸਤੇ ਸਪੈਸ਼ਲ ਹੈਪੀ ਬਰਥਡੇ ਵਾਲਾ ਹੈ। ਬਰਥਡੇ ਬ੍ਰਦਰ ਹਮਾਰਾ ਕੱਪ। ਹੁਣ ਤੇ ਇਸੇ ਚ ਚਾਹ ਚੂਹ ਪੀਆ ਕਰਾਂਗੇ।
ਨਾ, ਕੱਪ ਵਧੀਆ ਭਾਰੀ ਐ ਨਾ। ਕੰਚਨ ਮੰਗਾ ਲਾਂਗੇ।
ਆਹੀ ਲੈ ਲਓ ਚਲੋ। ਇਹਦੇ ਨਾਲ ਉਹ ਖੇਡ ਦੂਗਾ ਹੁਣ ਬਿੱਲੂ। ਕੁਛ ਕਰਦਾ
ਵਾ।
ਪਾ ਦੇ, ਪਾ ਦੇ।
ਡੱਬਾ ਦੇ ਤੂੰ ਖਾਲੀ, ਡੱਬੇ ਦੀ ਲੋੜ ਆ।
ਬਰਥਡੇ ਗਿਫਟ ਅੱਜ ਆਇਆ। ਆਹ ਦੇਖ ਲਓ ਕੀ ਕਰ ਰਿਹਾ, ਕੀ ਕਰ ਰਿਹਾ ਓਏ? ਥੈਲੇ ਨਾਲ ਖੇਡੀ ਜਾਂਦਾ ਪਿਆ ਪਿਆ, ਖੇਡੀ ਜਾਂਦਾ ਪਿਆ, ਖੇਡੀ ਜਾਂਦਾ, ਖੇਡੀ ਜਾਂਦਾ ਪਿਆ। ਹੈ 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 ਹੈ। ਤੇ ਆਪਾਂ ਚੱਲੇ ਹੁਣ ਦੜਬੇ, ਚੱਲ ਕੇ ਉੱਥੇ ਮਿਲਦੇ ਹਾਂ। ਨਹੀਂ ਮਿੱਤਰੋ, ਕਹਿੰਦੇ ਬਾਹਰ ਆ ਗਏ ਆ। ਆਹ ਦੇਖ ਲਓ ਕਿਵੇਂ ਭੱਜਿਆ ਜਾਂਦਾ ਹੈ। ਉਹ ਇੱਧਰ ਜਾ ਕੇ ਓਏ ਕੁਲਵਿੰਦਰ ਓਏ ਦੇਖਦਾ ਸੀ, ਸਤਿ ਸ੍ਰੀ ਅਕਾਲ ਬੁਲਾਏ। ਤੇ ਹੁਣ ਚੱਲਦੇ ਆਪਾਂ ਘਰੇ, ਬਾਕੀ ਮਿਲਦੇ ਹੁਣ, ਠੀਕ ਹੈ ਮਿੱਤਰੋ। ਕਹਿੰਦੇ ਪ੍ਰੇਮੀ ਦੁੱਧ ਪਾ ਕੇ ਹੁਣ ਘਰ ਨੂੰ ਚੱਲਿਆ ਆ। ਪ੍ਰੇਮੀ ਦਾ ਦੁੱਧ ਮੈਂ ਲੈ ਕੇ ਚੱਲਿਆ ਹੈ ਪ੍ਰੇਮੀ।
ਹਾਂ।
ਤੇ ਹੁਣ ਪ੍ਰੇਮੀ ਚੱਲੂ ਘਰੇ, ਆਪਾਂ ਵੀ ਘਰੇ ਚੱਲਦੇ ਆਏਂਗੇ। ਦੁਬਾਰਾ ਡੇਅਰੀ ਕਣੀ ਓਏ ਆਏਗਾ?
ਹਾਂ, ਆਵਾਂਗੇ ਦੁਬਾਰਾ। ਹਾਂ।
ਮੈਂ ਵੀ ਆਉਣਾ ਬਸ ਹੁਣ ਘਰ ਤੇ ਮਿਲਦੇ ਆ। ਆ ਜੀ ਹੁਣ।
ਠੀਕ ਆ।
ਓਏ ਤੂੰ ਤਾਂ ਕਹਿੰਦਾ ਮੈਂ ਆਉਂਦਾ ਨਹੀਂ ਓਏ, ਤੂੰ ਆ ਵੀ ਗਿਆ ਹੈ। ਰੱਖਿਆ ਆ ਚੋਕਰ ਵਾਲਾ ਥੈਲਾ।
ਹਾਂ ਬੇ।
ਆ ਗਏ ਜਵਾਕ ਹਜੇ ਰੋਜ਼ ਇਹ ਤੰਗ ਕਰਨ ਆਏ ਜਾਂਦੇ ਨੇ। ਤੁਸੀਂ ਘਰੇ ਨਹੀਂ ਬੈਠ ਸਕਦੇ ਓਏ?
ਕਰੇ ਯਾਰ, ਜਾਣੇ ਆਗੇ ਬਸ ਜੀ ਨਹੀਂ ਲੱਗਦਾ।
ਨਾ ਬਾਬੇ, ਅੱਜ ਹੀ ਲੱਗਦਾ।
ਬਾਬੇ ਨਹੀਂ ਸਮਝਾ ਕੁਛ।
ਤੁਹਾਡਾ ਤਾਂ ਮੇਰਾ ਬਾਰੇ ਨਹੀਂ ਲੱਗਦਾ, ਘਰੇ ਬੈਠੇ ਰਾਤ।
ਉਹ ਦੇਖੀ ਕੱਲੇ ਹੀ ਆਉਣਾ ਚਲੋ ਹੁਣ।
ਇਹ ਬੰਦੇ ਕਣੀ ਲਾਂਭਾ ਬਹੁਤ ਵੱਡਾ, ਇਹਨੇ ਮੈਨੂੰ ਲੱਗਦਾ ਵਿਆਹ ਦੀ ਮੂਵੀ ਨਹੀਂ ਦਿਖਾਈ ਆ ਬੰਦੇ ਨੇ। ਜਵਾਕ ਵੀ ਹੋ ਗਿਆ ਐ, ਸਾਲ ਦਾ, ਸਾਲ ਦਾ ਹੋਣ ਵਾਲਾ ਹੋ ਗਿਆ।
ਘੱਟੋ ਘੱਟ 5 ਸਾਲ ਹੋ ਗੁਪਤ ਰਾਜ ਨਾਲ ਤੇਰੇ।
ਉਹ ਬੱਕਰੇ ਲੈ।
ਸਾਰੇ ਵੀਡੀਓ ਨੇ ਦੇਖ ਲਈ, ਇਹਨਾਂ ਦੇ ਰਿਸ਼ਤੇਦਾਰਾਂ ਨੇ ਅੱਡ ਦੇਖ ਲਈ, ਮੈਂ ਨਹੀਂ ਦੇਖੀ ਬਾਈ। ਕੀ ਚੱਕਰ ਬਾਈ, ਅਸੀਂ ਸ਼ਗਨ ਪਾਇਆ ਨਹੀਂ ਸੀ?
ਨਹੀਂ ਤਾਂ ਇਹਨਾਂ ਨਾਲ ਨਹੀਂ ਰਿਹਾ।
ਉਹਦੀ ਮੂਵੀ 'ਚ ਦੇਖੀ ਸਮਾਰ ਕੇ ਪਾਇਆ ਹੋਇਆ। ਤੂੰ ਕੀ ਦੇਖਦਾ ਓਏ? ਐ ਕੀ ਦੇਖਦਾ? ਕੀ ਅੱਜ ਜਵਾਕਾਂ ਵਾਸਤੇ ਚੀਜ਼ ਲੈਂਦਾ ਹੋਇਆ। ਕੀ ਲੈ ਕੇ ਜਾ ਰਿਹਾ ਓਏ?
ਰੋਜ਼ੇ ਲੈ ਕੇ ਜਾਂਦਾ।
ਕੀ ਲੈ ਕੇ ਜਾ ਰਿਹਾ?
ਰੋਜ਼ ਹੀ ਲੈ ਕੇ ਜਾਂਦਾ ਰੋਜ਼।
ਲੈ ਕੇ ਤਾਂ ਰੋਜ਼ ਹੀ ਜਾਂਦਾ, ਅੱਜ ਮੈਨੂੰ ਤੂੰ ਅੱਜ ਫਸਿਆ ਨਾ।
ਤੇਰੇ ਤੇ ਵੀ ਟਾਈਮ ਆਊ ਆਉਣੇ ਕੋਈ ਜੰਮ ਲੈਣਾ ਜਵਾਕ ਭੈਣ
ਹਾਂ ਬੰਦਾ ਬਹੁਤ ਤੰਗ ਆ, ਦੇਖਣਗੇ ਕਰੇ ਤੇਰਾ ਬਲੌਗ ਇਹ।
ਫਸ ਗਿਆ ਲੋ।
ਕੀ ਕਿਹਾ ਇਹਨੇ? ਐ ਓਏ ਕੀ ਕਹਿ ਦਿੰਨੇ, ਕੀ ਕਹਿ ਦਿੰਨੇ ਓਏ?
ਕੀ ਕਾਹਨੂੰ ਕੁਛ ਨਹੀਂ।
ਓਏ ਗੱਗੀ ਕੀ ਕਹਿ ਦਿੰਨੇ?
ਮੈਂ ਜਵਾਕਾਂ ਵਾਸਤੇ ਜੀ
ਨਾ ਉਦੋਂ ਬਾਅਦ ਕੋਈ ਕਿਹਾ ਤੀ
ਹੱਸ ਕੇ ਵਿਆਹ ਕਰਾਂਗੇ।
ਨਾ, ਇੱਕ ਚੀਜ਼ ਹੋਰ ਕਹੀ ਤੀ,
ਕੀ ਕਿਹਾ ਸੀ ਮੈंने? ਕੁਛ ਕਿਹਾ ਸੀ?
ਜੰਮ ਜੁੰਮ ਜੰਮ ਜੁੰਮ ਜਾਂ ਕਹਿ ਤੀ, ਤੇਰੀ ਕੀ ਕਹਿ ਤੀ?
ਜੰਮ ਲੱਗੀ ਜੰਮਲੇ ਜਵਾਕ, ਜੰਮਲੇ, ਹੁਣ ਜਵਾਕ ਤਾਂ ਲੈ ਕੇ ਤਾਂ ਜਾਣੀ ਕੋਈ ਚੀਜ਼ ਕਿਉਂ ਲੱਗੀ। ਸਹੀ ਗੱਲ ਹੈ ਬਾਈ।
ਇਹ ਹੈ ਇੱਕ ਕਬੀਲਦਾਰ ਬੰਦੇ ਦਾ ਦੁੱਖ ਹਨਾ।
ਹੋਰ ਤੈਨੂੰ ਵੀ ਗੁੱਸਾ ਅਜੇ ਨੀ ਤੈਨੂੰ ਸਮਝ ਆਣੀ, ਜਦੋਂ ਹੋ ਗਿਆ ਉਦੋਂ ਆਊ।
ਸਾਨੂੰ ਤੂੰ ਕੀ ਬੋਲਦਾ, ਕੋਈ ਪਤਾ ਨਹੀਂ ਪਹਿਲਾਂ ਤੇਰੀ ਵਾਰੀ ਲੱਗ ਜੇ।
ਮੈਨੂੰ ਵੀ ਆਊ। ਆਪਾਂ ਉਹ ਬੈਠਾ ਤਾਂ ਉਧਰ ਦੇਖ। ਮੈਨੂੰ ਤਾਂ ਕੀ ਪਤਾ ਕਿ ਉਹਦਾ ਕੰਮ ਤੇ ਸੈੱਟ ਆ।
ਪਰ ਇੱਕ ਗੱਲ ਤਾਂ ਹੈਗੀ ਆ ਕਿ ਦੇਖ ਗੱਗੀ, ਇੱਕ ਗੱਲ ਤਾਂ ਹੈਗੀ ਆ, ਵਿਆਹ ਤੋਂ ਬਾਅਦ ਆ ਬੰਦਾ ਚੁੱਪ ਚੁੱਪ ਜੇ ਵਾਲਾ ਹੋ ਗਿਆ, ਉਹਨੇ ਕੀ ਚੱਕਰ ਆ ਨਾ ਵੀ ਮੰਨਦਾ ਇਹ ਗੱਲ ਤਾਂ ਮੰਨਦਾ, ਉਹ ਬੰਦੇ ਨੂੰ ਪੁੱਛਣਾ ਮੰਨਦਾ
ਸੈੱਟ ਇਹਦਾ ਕਾਰੀਗਰ ਆ, ਨਹੀਂ, ਤੂੰ ਪਹਿਲਾਂ ਐਸਾ ਅੱਗੇ
ਮੰਨਦਾ।
ਅੱਗੇ ਸਾਡੇ ਨਾਲ ਚੌੜ ਚੂੜ ਕਰ ਲੈਂਦਾ ਸੀ ਇਹ ਬੰਦਾ, ਹੁਣ ਪਤਾ ਨਹੀਂ ਕੀ ਚੱਕਰ ਆ, ਹੁਣ ਬੋਲਦੀ ਨਹੀਂ।
ਚੌੜ ਨਹੀਂ ਕਰਦੇ ਹੈਗੇ।
ਬੋਲ ਨਾ ਟੂਈ ਤੇਰੀ ਇੱਕ ਪਲਟ ਪਰਸੋਂ ਦੇ ਨਾਲ ਲੱਗੀ
ਉਹ ਕਹਿੰਦੇ ਚੁੱਪ ਕਰਾ ਦਿੰਦੀ ਆ।
ਐ ਲਾ ਲਾ ਬਈ, ਹਨਾ ਆਪਾਂ ਹੀ ਕਹਿ ਦਿੰਦੇ ਹਾਂ।
ਲਾਉਣਾ ਪਊ ਵੀਰੇ, ਲਾਣਾ ਕੀ ਲਾਉਣਾ, ਲਾਉਣਾ ਪਊ।
ਨਹੀਂ ਤੇਰੀ ਪਤਾ ਨਹੀਂ ਕਿਹੋ ਜਿਹੀ
ਉਹਦਾ ਟਾਈਮ ਆ ਦੇਖ।
ਟਾਈਮ ਹੁਣ ਆਪਦੇ ਉਹਦਾ ਟਾਈਮ।
ਉਹਦਾ ਟਾਈਮ ਆ। ਉਹ ਜਦੋਂ ਉਦੋਂ ਦੇਖਾਂਗੇ, ਉਦੋਂ ਪਹਿਲਾਂ ਤਾਂ ਇਹੋ ਕਰ ਲਈਏ ਜਿਹੜਾ ਕੁਛ ਹੁੰਦਾ।
ਨਾ ਨਾ, ਉਹਦਾ ਆਪਾਂ ਚੱਕ ਲਾਂਗੇ।
ਆਹ ਬੰਦਾ ਪਤਾ ਨਹੀਂ ਕੀ ਕਰਨਾ ਹੁਣ ਹਨੇਰੇ 'ਚ, ਤੈਨੂੰ ਦੀਂਹਦਾ ਡੈਰੀ ਬੰਦ ਕਰਕੇ ਨਹੀਂ ਆਨੇ।
ਹਨੇਰੇ 'ਚ ਆਪ ਨਹੀਂ ਦੀਂਹਦਾ ਹੈਗਾ।
ਜੇ ਹਨੇਰੇ 'ਚ ਕੋਈ ਵੱਜਿਆ ਤੇਰੇ ਜਾ ਕੇ ਫੇਰ ਦੀਂਹਦਾ ਤੂੰ ਹੈ ਨਹੀਂ ਆਦਾ, ਕੈਮਰੇ 'ਚ ਮਸਾਂ ਦੀਹ ਰਿਹਾ ਤੂੰ ਮੇਰੇ 'ਚ।
ਕੀ ਕਰੀਏ, ਰੱਬ ਨੇ ਰੰਗ ਇੰਨਾ ਕੁ ਦਿੱਤਾ।
ਰੱਬ ਨੇ ਕੀ ਦੇਤਾ, ਧੁੱਪੇ ਫਿਰ ਫਿਰ ਉਹ ਰੱਬ ਦਾ ਉਹ ਕਰਕੇ ਨਾਮ ਬਦਨਾਮ।
ਰੱਬ ਨੇ ਤੈਂ ਆ।
ਰੱਬ ਦਾ ਨਾਮ ਬਦਨਾਮ ਕਰਕੇ ਫਿਰ ਫਿਰ ਧੁੱਪੇ। ਠੀਕ ਆ ਬਾਈ ਕੀ ਸਾਲਾ ਕੱਪੜਿਆਂ ਦੇ ਰੰਗੇ ਚਾੜ੍ਹੀ ਜਾਂਦਾ ਆਪਦੇ ਆਪ ਨੂੰ, ਕਾਲੀਆਂ ਸ਼ਰਟਾਂ ਪਾ ਕੇ ਰੱਖਾ, ਅੱਜ ਸਵੇਰੇ ਵੀ ਕਾਲੀ ਪਾ ਰੱਖੀ ਦੇ ਨੇ, ਸਕੂਲ ਜਾਂਦੇ ਨੇ।
ਕੰਮ ਤਾਂ ਕਰਨਾ ਹੀ ਆ।
ਵਰਦੀ ਕਿੱਥੇ ਤੇਰੀ ਓਏ?
ਵਰਦੀ ਮੈਂ ਪਾ ਕੇ ਨਹੀਂ ਜਾਂਦਾ, ਨੌਵੀਂ ਚ ਹੀ ਨਹੀਂ ਪਾ ਕੇ ਜਾਂਦਾ।
ਕਿਉਂ ਨਹੀਂ ਜਾਂਦਾ ਪਾ ਕੇ? ਅਰੇ ਆ ਲਾਤਾ ਬਈ ਜਿੰਦਾ, ਕਹਿੰਦੇ ਹੁਣ ਚੱਲੇ ਘਰ ਨੂੰ। ਠੀਕ ਆ ਓਏ, ਬਾਏ ਬਾਏ ਬਾਏ, ਆਜੋ ਚੱਲੀਏ ਆਪਾਂ।
ਇੰਚਾਰਜ।
ਚਲੋ ਆਪ ਚੱਲਦੇ ਘਰ ਨੂੰ, ਬਾਏ ਬਾਏ ਓਏ।
Bye bye bye.